ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬਿਸਤਰ ਤੇ ਲੰਮੇ ਪਿਆਂ ਪਿਆਂ ਨਾਮ ਜਪਣ ਦੇ ਸਾਨੂੰ ਕੀ ਫਾਇਦੇ ਮਿਲਦੇ ਆ, ਸਾਨੂੰ ਕੀ ਫਲ ਮਿਲਦਾ ਹੈ, ਇਹਦੇ ਬਾਰੇ ਗੱਲ ਕਰਾਂਗੇ। ਰਾਤ ਨੂੰ ਸੌਣ ਵੇਲੇ ਸਾਨੂੰ ਕਿਹੜਾ ਨਾਮ ਜਪਣਾ ਚਾਹੀਦਾ ਹੈ, ਕਿੰਨਾ ਕੁ ਜਪਣਾ ਚਾਹੀਦਾ ਹੈ, ਕਿਸ ਤਰ੍ਹਾਂ ਜਪਣਾ ਚਾਹੀਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਨੂੰ 21 ਦਿਨਾਂ ਦੇ ਵਿੱਚ ਵਿੱਚ ਹੀ ਰਿਜ਼ਲਟ ਦਿਸਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਹੁਤ ਚੰਗੇ ਬਦਲਾਅ ਹੋਣੇ ਸ਼ੁਰੂ ਹੋ ਜਾਣਗੇ। ਤਨ ਅਤੇ ਮਨ ਦੋਵੇਂ ਹੀ ਸਵਸਥ ਤੰਦਰੁਸਤ ਹੋਣੇ ਸ਼ੁਰੂ ਹੋ ਜਾਣਗੇ। ਤਾਂ ਫਿਰ ਆਓ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਰਾਹੀਂ ਸਮਝਦੇ ਹਾਂ। ਸੰਗਤ ਜੀ, ਰਾਤ ਦੀ ਨੀਂਦ, ਰਾਤ ਦਾ ਹਨੇਰਾ ਸਭ ਨੂੰ ਇੱਕੋ ਜਿਹਾ ਲੱਗਦਾ ਹੈ, ਪਰ ਜੋ ਮਨੁੱਖ ਰਾਤ ਦੇ ਹਨੇਰੇ 'ਚ ਸੌਣ ਤੋਂ ਪਹਿਲਾਂ ਆਪਣੇ ਬਿਸਤਰ ਤੇ ਲੰਮੇ ਪੈ ਕੇ ਪਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਲਈ ਨੀਂਦ ਦੀ ਅਤੇ ਇਹ ਰਾਤ ਦੀ ਪਰਿਭਾਸ਼ਾ ਹੀ ਬਦਲ ਜਾਂਦੀ ਆ। ਹਰ ਮਨੁੱਖ ਪੂਰਾ ਦਿਨ ਕੰਮ ਧੰਦੇ ਕਰਦਾ ਹੈ, ਭਾਵੇਂ ਭੈਣਾਂ ਨੇ ਭਾਵੇਂ ਵੀਰ ਆ। ਹਰ ਇੱਕ ਮਨੁੱਖ ਦੀਆਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੇ, ਆਪੋ ਆਪਣੇ ਹਿੱਸੇ ਦੇ ਕੰਮ ਧੰਦੇ ਆ, ਅਤੇ ਹਰੇਕ ਮਨੁੱਖ ਆਪਣੇ ਪੂਰੇ ਦਿਨ ਦੇ ਕੰਮ ਧੰਦੇ ਜ਼ਿੰਮੇਵਾਰੀਆਂ ਨਿਭਾ ਕੇ ਜਦੋਂ ਆਪਣੇ ਬਿਸਤਰ ਤੇ ਲੰਮੇ ਪੈਂਦਾ ਹੈ, ਤਾਂ ਉਸ ਵਕਤ ਹਰ ਮਨੁੱਖ ਨੂੰ ਸਰੀਰਕ ਅਤੇ ਆਤਮਿਕ ਸ਼ਾਂਤੀ ਸਕੂਨ ਦੀ ਤਲਾਸ਼ ਹੁੰਦੀ ਆ। ਇਸ ਕਰਕੇ ਨਾ ਜੇ ਉਸ ਸਮੇਂ ਮਨੁੱਖ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਵੇ, ਭਾਵੇਂ ਕੋਈ ਵੀ ਮਨੁੱਖ ਹੋਵੇ, ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਪਰਮਾਤਮਾ ਇੱਕ ਆ, ਉਹਦੇ ਨਾਮ ਅਲੱਗ-ਅਲੱਗ ਆ। ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਰੱਬ ਨੂੰ ਯਾਦ ਕਰਦੇ ਹੋ, ਉਹ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। ਜਿਸ ਦਿਨ ਤੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬਿਸਤਰ ਤੇ ਲੰਮੇ ਪਿਆਂ ਪਿਆਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਮਝ ਲੈਣਾ ਕਿ ਤੁਸੀਂ ਉਸ ਦਿਨ ਤੋਂ ਸਿਰਫ ਸੌਂ ਨਹੀਂ ਰਹੇ ਹੋਵੋਗੇ, ਸਮਝ ਲਓ ਕਿ ਇੱਕ ਤੀਰਥ ਯਾਤਰਾ ਤੇ ਨਿਕਲ ਗਏ।
ਰਾਤ ਦਾ ਜਪਿਆ ਹੋਇਆ ਕੋਈ ਆਮ ਗੱਲ ਨਹੀਂ ਆ। ਜਿਹੜਾ ਮਨੁੱਖ ਰਾਤ ਨੂੰ ਨਾਮ ਜਪਦਾ ਜਪਦਾ ਸੌਂਦਾ ਏ, ਉਹ ਸਮਝੋ ਪਰਮਪਿਤਾ ਪਰਮਾਤਮਾ ਵੱਲ ਇੱਕ ਖਾਮੋਸ਼ ਯਾਤਰਾ ਸ਼ੁਰੂ ਕਰ ਦਿੰਦਾ ਹੈ। ਸੰਗਤ ਜੀ, ਇੱਥੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਉਦਾਹਰਨ ਦਿੰਦੇ ਆ। ਕਹਿੰਦੇ ਜਿਵੇਂ ਧਰਤੀ ਦੇ ਵਿੱਚ, ਮਿੱਟੀ ਦੇ ਵਿੱਚ, ਮਿੱਟੀ ਦੇ ਹਨੇਰੇ ਦੇ ਵਿੱਚ ਦੱਬਿਆ ਹੋਇਆ ਬੀਜ ਹੀ ਸਹੀ ਤਰੀਕੇ ਦੇ ਨਾਲ ਪੁੰਗਰਦਾ ਹੈ, ਪੌਦਾ ਬਣਦਾ ਹੈ, ਉਹਨੂੰ ਫਲ ਫੁੱਲ ਲੱਗਦੇ ਆ। ਉਸੇ ਹੀ ਤਰ੍ਹਾਂ ਮਨੁੱਖ ਦੇ ਰਾਤ ਦੇ ਜਪੇ ਹੋਏ ਨਾਮ ਨੂੰ ਫਲ ਫੁੱਲ ਲੱਗਦਾ ਹੈ। ਰਾਤ ਦਾ ਜਪਿਆ ਹੋਇਆ ਨਾਮ ਸਾਡੀ ਆਤਮਾ ਤੇ ਰੋਸ਼ਨੀ ਦਾ ਕੰਮ ਕਰਦਾ ਹੈ, ਸਾਡੀ ਆਤਮਾ ਦੇ ਅੰਦਰ ਨਾਮ ਬੀਜ ਦਾ ਕੰਮ ਕਰਦਾ ਹੈ। ਪਰ ਇਸ ਦੇ ਉਲਟ ਜੇਕਰ ਕੋਈ ਮਨੁੱਖ ਰਾਤ ਨੂੰ ਟੀਵੀ ਦੇਖਦਾ ਦੇਖਦਾ ਸੌਂ ਜਾਵੇ, ਮੋਬਾਈਲ ਦੇ ਉੱਤੇ ਵੰਨ ਸਵੰਨੀਆਂ ਵੀਡੀਓਜ਼ ਦੇਖਦਾ ਹੋਇਆ ਸੌਂਦਾ ਹੈ, ਜਾਂ ਫਿਰ ਰਾਤ ਨੂੰ ਜੋ ਵੀ ਦਿਨ ਭਰ ਦੀ ਚਿੰਤਾ ਬੋਝ ਆ ਉਹਦੀ ਪੰਡ ਲੈ ਕੇ ਸੁੱਤਾ, ਤਾਂ ਫਿਰ ਉਹਦੀ ਰਾਤ, ਉਹਦੀ ਨੀਂਦ, ਉਹਦੇ ਸੁਪਨੇ ਵੀ ਡਰਾਉਣੇ ਹੋ ਜਾਂਦੇ ਆ। ਕਿਉਂਕਿ ਸੰਗਤ ਜੀ, ਰਾਤ ਨੂੰ ਜੋ ਖਿਆਲ ਸਾਡੇ ਮਨ ਦੇ ਵਿੱਚ ਆਉਂਦੇ ਆ, ਉਹ ਵਿਚਾਰ ਪੂਰੀ ਰਾਤ ਸਾਡੇ ਮਨ ਅੰਦਰ ਚੱਲਦੇ ਆ। ਇਸੇ ਕਰਕੇ ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਆ ਕਿ ਜੇਕਰ ਰਾਤ ਨੂੰ ਸੌਣ ਵੇਲੇ ਪਰਮਪਿਤਾ ਪਰਮਾਤਮਾ ਦਾ ਨਾਮ ਜਪਿਆ ਜਾਵੇ, ਰਾਤ ਨੂੰ ਸੌਣ ਤੋਂ ਪਹਿਲਾਂ ਸਾਡੇ ਮਨ ਦਾ ਆਖਰੀ ਵਿਚਾਰ ਪਰਮਾਤਮਾ ਦਾ ਨਾਮ ਹੋਵੇ, ਤਾਂ ਫਿਰ ਉਹ ਨੀਂਦ ਵੀ ਸਾਧਨਾ ਬਣ ਜਾਂਦੀ ਆ, ਉਹ ਨੀਂਦ ਵੀ ਭਗਤੀ ਬਣ ਜਾਂਦੀ ਆ। ਤੇ ਫਿਰ ਇਹ ਭਗਤੀ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਸਵਸਥ ਬਣਾਉਂਦੀ ਆ, ਤੰਦਰੁਸਤ ਬਣਾਉਂਦੀ ਆ, ਸਾਨੂੰ ਅਧਿਆਤਮਕ ਦੁਨਿਆਵੀ ਕਾਮਯਾਬੀ ਵੱਲ ਲੈ ਕੇ ਜਾਂਦੀ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਕੋਈ ਰੱਬ ਦਾ ਪਿਆਰਾ ਰਾਤ ਨੂੰ ਸੌਣ ਵੇਲੇ ਨਾਮ ਜਪਦਾ ਏ, ਤਾਂ ਰੱਬ ਉਹਦੀ ਨੀਂਦ ਦਾ ਵੀ ਰੱਖਿਅਕ ਬਣ ਜਾਂਦਾ ਹੈ। ਫਿਰ ਕਿਸੇ ਪ੍ਰਕਾਰ ਦਾ ਕੋਈ ਡਰ, ਭੈ, ਚਿੰਤਾ, ਕਿਸੇ ਵੀ ਤਰ੍ਹਾਂ ਦੀ ਕੋਈ ਨੈਗੇਟਿਵ ਐਨਰਜੀ ਉਸ ਮਨੁੱਖ ਨੂੰ ਪਰੇਸ਼ਾਨ ਨਹੀਂ ਕਰ ਸਕਦੀ। ਇਸ ਗੱਲ ਨੂੰ ਵਿਗਿਆਨ ਵੀ ਮੰਨਦਾ ਹੈ ਕਿ ਜੋ ਵਿਚਾਰ ਸੌਣ ਵੇਲੇ ਸਾਡੇ ਮਨ ਦੇ ਵਿੱਚ ਆ ਜਾਂਦਾ ਹੈ, ਉਹੀ ਵਿਚਾਰ ਸਾਡੇ ਅਵਚੇਤਨ ਮਨ ਦੇ ਵਿੱਚ ਸਾਰੀ ਰਾਤ ਚੱਲਦਾ ਰਹਿੰਦਾ ਹੈ। ਉਹਦਾ ਅਸਰ ਸਾਡੇ ਤਨ ਅਤੇ ਮਨ ਦੋਵਾਂ ਤੇ ਪੈਂਦਾ ਹੈ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਜਪਣ ਦਾ ਨੇਮ ਬਣਾਉਣਾ ਚਾਹੀਦਾ ਹੈ। ਅਤੇ ਖਾਸ ਕਰਕੇ ਜਿਹੜੇ ਭੈਣ ਭਰਾ ਇਹ ਕਹਿ ਦਿੰਦੇ ਆ ਕਿ ਸਾਨੂੰ ਪੂਰੇ ਦਿਨ ਦੇ ਵਿੱਚ ਨਾਮ ਜਪਣ ਦੇ ਲਈ ਸਮਾਂ ਹੀ ਨਹੀਂ ਮਿਲਦਾ, ਉਹਨਾਂ ਦੇ ਲਈ ਤਾਂ ਇਹ ਸੁਨਹਿਰੀ ਮੌਕਾ ਹੈ। ਕਿਉਂਕਿ ਸੰਗਤ ਜੀ, ਰਾਤ ਨੂੰ ਜਦੋਂ ਆਪਾਂ ਆਪਣੇ ਦਿਨ ਭਰ ਦੇ ਕੰਮ ਧੰਦੇ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਭੁਗਤਾ ਕੇ ਆਪਣੇ ਬਿਸਤਰ ਤੇ ਲੰਮੇ ਪੈਂਦੇ ਆ, ਜੇਕਰ ਉਸ ਵਕਤ ਅਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਲਈਏ, ਮਾਲਕ ਦਾ ਥੋੜੀ ਦੇਰ ਬੈਠ ਕੇ ਧੰਨਵਾਦ ਕਰ ਲਈਏ ਤਾਂ ਇੰਨੇ ਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਇਹ ਨੀਂਦ ਵੀ ਛੋਟੀ ਮੌਤ ਦੇ ਬਰਾਬਰ ਆ। ਇਸ ਕਰਕੇ ਨਾ ਰਾਤ ਨੂੰ ਸੌਣ ਤੋਂ ਪਹਿਲਾਂ ਜੋ ਵੀ ਦਿਨ ਭਰ ਦੇ ਵਿੱਚ ਤੁਹਾਡੇ ਤੋਂ ਗਲਤੀਆਂ ਹੋਈਆਂ, ਉਹਨਾਂ ਦੀ ਮਾਫੀ ਪਰਮ ਪਿਤਾ ਪਰਮਾਤਮਾ ਜੀ ਤੋਂ ਮੰਗ ਕੇ ਸੌਣੀ ਚਾਹੀਦੀ ਆ। ਜੋ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ, ਜੋ ਮਾਲਕ ਨੇ ਦਾਤਾਂ ਬਖਸ਼ੀਆਂ, ਉਹਨਾਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ, ਇਹ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਤੁਸੀਂ ਨਾ ਲਗਾਤਾਰ 21 ਦਿਨ ਤੱਕ ਇਹ ਅਭਿਆਸ ਕਰਕੇ ਦੇਖੋ ਕਿ ਰਾਤ ਨੂੰ ਜਦੋਂ ਸੌਣ ਦੇ ਲਈ ਬਿਸਤਰ ਤੇ ਜਾਣਾ ਹੈ, ਬਸ ਸਿੱਧੇ ਸੌਣਾ ਨਹੀਂ ਹੈ। ਬਿਸਤਰ ਤੇ ਲੰਮੇ ਪਏ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ, ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲਓ। ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ, ਜਿਸ ਦਿਨ ਤੋਂ ਤੁਸੀਂ ਰਾਤ ਨੂੰ ਸੌਣ ਵੇਲੇ ਪਰਮਾਤਮਾ ਦਾ ਨਾਮ ਜਪਦੇ ਹੋਏ ਸੌਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਣਗੇ। ਸਰੀਰ ਤੰਦਰੁਸਤ ਰਹਿਣਾ ਸ਼ੁਰੂ ਹੋ ਜਾਵੇਗਾ। ਸਰੀਰ ਦਾ ਜੋ ਵੀ ਆਲਸ ਆ, ਜੋ ਵੀ ਨੈਗੇਟਿਵਿਟੀ ਆ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸਰੀਰ ਚੁਸਤੀ ਫੁਰਤੀ ਦੇ ਵਿੱਚ ਰਹੇਗਾ। ਤੁਹਾਡੇ ਕੰਮ ਕਰਨ ਦੀ ਰੁਚੀ, ਤਾਕਤ, ਸ਼ਕਤੀ, ਚਾਅ ਵੱਧ ਜਾਵੇਗਾ। ਤੁਹਾਡੇ ਸਰੀਰ ਦੀ ਥਕਾਵਟ ਦੂਰ ਹੋਵੇਗੀ। ਸੋ ਰਾਤ ਨੂੰ ਜਪਣਾ ਤਾਂ ਕੋਈ ਔਖਾ ਨਹੀਂ ਹੈ ਨਾ, ਬਸ ਥੋੜਾ ਜਿਹਾ ਨਿਯਮ ਬਦਲਣਾ ਹੈ ਕਿ ਰਾਤ ਨੂੰ ਸੌਣ ਤੋਂ ਅੱਧਾ ਕੁ ਘੰਟਾ ਪਹਿਲਾਂ ਆਪਣਾ ਟੀਵੀ, ਮੋਬਾਈਲ ਬੰਦ ਕਰ ਦਿਓ। ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਕਦਮ ਟਹਿਲੋ, ਭਾਵ ਕਿ ਸੈਰ ਕਰੋ, ਤੇ ਉਹ ਸੈਰ ਕਰਦਿਆਂ ਕਰਦਿਆਂ ਹੀ ਆਪਣੇ ਮਨ ਦੇ ਬੋਝ ਹਲਕੇ ਕਰ ਲਓ। ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ। ਜੋ ਵੀ ਤੁਹਾਡੇ ਮਨ ਦੀ ਚਿੰਤਾ ਹੈ, ਬੋਝ ਹੈ, ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਦੇ ਦਿਓ। ਜਦੋਂ ਆਪਣੇ ਬਿਸਤਰ ਤੇ ਲੰਮੇ ਪੈਣਾ ਹੈ, ਉਦੋਂ ਸਿਰਫ ਤੇ ਸਿਰਫ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ ਸੌਂ ਜਾਓ, ਰਿਜ਼ਲਟ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜੇ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਵੋਗੇ ਤਾਂ ਯਕੀਨਨ ਹੀ ਸਵੇਰੇ ਗੁਰੂ ਗੁਰੂ ਕਰਦਿਆਂ ਹੀ ਉੱਠੋਗੇ। ਜਿਹੜੇ ਭੈਣ ਭਰਾ ਕਹਿੰਦੇ ਨਾ ਸਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਅੰਮ੍ਰਿਤ ਵੇਲੇ ਬਸ ਨੀਂਦ ਘੇਰਾ ਪਾਉਂਦੀ ਆ, ਉਹਨਾਂ ਦੀ ਇਹ ਸਮੱਸਿਆ ਵੀ ਦੂਰ ਹੋ ਜਾਵੇਗੀ। ਸੰਗਤ ਜੀ, ਇਹ ਜੋ ਕਲਯੁਗ ਆ ਨਾ, ਕਲਯੁਗ ਸਾਨੂੰ ਚੰਗੇ ਪਾਸੇ ਨਹੀਂ ਲੱਗਣ ਦਿੰਦਾ। ਕਲਯੁਗ ਇਸ ਵਕਤ ਪੂਰੇ ਸਿਖਰ ਤੇ ਹੈ ਅਤੇ ਕਈ ਤਰੀਕਿਆਂ ਦੇ ਨਾਲ ਸਾਨੂੰ ਚੰਗੇ ਕੰਮ ਕਰਨ ਤੋਂ ਰੋਕਦਾ ਹੈ, ਪਰਮ ਪਿਤਾ ਪਰਮਾਤਮਾ ਦੀ ਭਗਤੀ ਕਰਨ ਤੋਂ ਰੋਕਦਾ ਹੈ, ਸਾਡੇ ਮਨ ਨੂੰ ਕਈ ਤਰੀਕਿਆਂ ਦੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਇਹ ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ ਤਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੀ ਪਵੇਗਾ, ਤੇ ਇਹਦੀ ਸ਼ੁਰੂਆਤ ਤੁਸੀਂ ਰਾਤ ਤੋਂ ਕਰ ਲਓ। ਰਾਤ ਨੂੰ ਨਾ ਜਪਣ ਦਾ ਤਾਂ ਕੋਈ ਬਹਾਨਾ ਨਹੀਂ ਹੈ ਨਾ। ਮੰਨ ਲਿਆ ਕਿ ਸਵੇਰੇ ਸਵੇਰ ਤੋਂ ਤੁਹਾਨੂੰ ਜਾਗ ਨਹੀਂ ਆਉਂਦੀ, ਉੱਠਿਆ ਨਹੀਂ ਜਾਂਦਾ, ਪਰ ਰਾਤ ਵੇਲੇ ਤਾਂ ਸਮਾਂ ਕੱਢ ਸਕਦੇ ਹਾਂ। ਰਾਤ ਨੂੰ ਸੌਣ ਤੋਂ ਪਹਿਲਾਂ 5, 10, 15 ਮਿੰਟ ਵੀ ਕੱਢ ਲਏ ਤਾਂ ਜੀਵਨ ਬਦਲ ਜਾਵੇਗਾ।
ਮੱਥੇ ਦੇ ਲੇਖ ਭਾਗ ਬਦਲਣੇ ਸ਼ੁਰੂ ਹੋ ਜਾਣਗੇ। ਸਾਡੀ ਜ਼ਿੰਦਗੀ ਸਹੀ ਰਾਹ ਤੇ ਆ ਜਾਵੇਗੀ। ਸਾਡੀ ਜ਼ਿੰਦਗੀ ਦੇ ਦੁੱਖ, ਰੋਗ, ਪਰੇਸ਼ਾਨੀਆਂ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਅਭਿਆਸ ਕਰਨਾ ਸ਼ੁਰੂ ਕਰੋ। ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਉੱਠ ਕੇ ਬੈਠਣ ਦੀ ਲੋੜ ਨਹੀਂ ਆ। ਕਿੰਨਾ ਸੌਖਾ, ਕਿੰਨਾ ਆਸਾਨ ਤਰੀਕਾ ਹੈ ਕਿ ਬਿਸਤਰ ਤੇ ਲੰਮੇ ਪਿਆ ਪਿਆ ਅੱਖਾਂ ਬੰਦ ਕਰਕੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲਓ। ਮਨ ਰਾਹੀਂ ਜਪੋ ਵਾਹਿਗੁਰੂ ਵਾਹਿਗੁਰੂ। ਜੇਕਰ ਤੁਸੀਂ ਕਿਸੇ ਹੋਰ ਨਾਮ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪ ਲਓ। ਬਸ ਜਪਦੇ ਜਪਦੇ ਸੌਵੋ। ਸਵੇਰੇ ਜਪਦੇ ਜਪਦੇ ਹੀ ਉੱਠੋਗੇ ਅਤੇ ਜਦੋਂ ਉੱਠੋਗੇ, ਉੱਠਦਿਆਂ ਸਾਰ ਹੀ ਤੁਹਾਨੂੰ ਆਪਣੇ ਆਪ ਦੇ ਵਿੱਚ ਬਦਲਾਅ ਨਜ਼ਰ ਆਵੇਗਾ। ਰਾਤ ਨੂੰ ਇੰਜ ਲੱਗਣਾ ਵੀ ਜਿਵੇਂ ਸਰੀਰ ਬਿਲਕੁਲ ਹਲਕਾ ਹੋਵੇ। ਅਗਲੇ ਦਿਨ ਦੇ ਕੰਮਕਾਰ ਵੀ ਫਿਰ ਚੁਸਤੀ ਫੁਰਤੀ ਦੇ ਨਾਲ ਕਰੋਗੇ। ਸੋ ਇਹ ਅਭਿਆਸ ਜ਼ਰੂਰ ਕਰਿਓ ਜੇ। ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਅਭਿਆਸ ਨੇ ਤੁਹਾਡੇ ਜੀਵਨ ਨੂੰ ਕਿੰਨਾ ਕੁ ਬਦਲ ਦਿੱਤਾ।